ਕਿ ਜਿਹੜੀਆਂ ਨੂੰਹਾਂ ਮਾਪਿਆਂ ਦੀ ਸੇਵਾ ਕਰਦੀਆਂ, ਮਾਪੇ ਸਮਝ ਕੇ ਆਪਣੇ ਸੱਸ ਸਹੁਰੇ ਦੀ, ਇਹ ਵੀ ਇੱਕ ਬੜੀ ਵੱਡੀ ਗੱਲ ਆ।
ਸਹੁਰੇ ਜਿਹੜੇ ਹੁੰਦੇ ਆ, ਉਹ ਨੌਵਾਂ ਦੇ ਪਿਓ ਹੀ ਹੁੰਦੇ ਆ, ਮਾਈ ਬਾਪ ਹੀ ਹੁੰਦੇ ਆ।
ਪਰਿਵਾਰ ਵਿੱਚ ਸਤਿਗੁਰੂ ਜੀ ਸੁਖ ਸ਼ਾਂਤੀ, ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਣ।
ਜੋ ਪਿਆਰ ਬੱਚਿਆਂ ਨੂੰ ਮਾਪਿਆਂ ਵੱਲੋਂ ਮਿਲਦਾ, ਉਸ ਦਾ ਕੋਈ ਤੋੜ ਨਹੀਂ ਦੁਨੀਆ ਦੇ ਵਿੱਚ।
ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਸਰਦਾਰ ਜੋਰਾ ਸਿੰਘ ਨੰਬਰਦਾਰ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ।
ਲੋਕਾਂ ਗਾਵੋ ਹਰੀ ਤੇਰਾ ਮਨ ਮੇਰੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ।
ਹਰਿ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ।
ਅੰਗੀਕਾਰੋ ਕਰ ਤੇਰਾ ਕਾਜ ਸਭ ਸਵਾਰਿਆ।
ਸਭਨਾ ਕਰਦਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ।
ਸਾਚੀ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰਾ ਸਭ ਕੁਝ ਹੈ, ਜਿਸ ਦੇਖੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਹਿਰਦੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਤੇਰਾ ਜਿਨ ਭੁਖਾ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਉਤਲੋ ਜਿਸ ਦੀਆਂ ਵਡਿਆਈਆਂ।
ਕਹਿ ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਚ ਸ਼ਬਦ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆਂ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ
ਤਿਨ ਕੋ ਸੇ ਨਾਮ ਦਰਗਹਿ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ।
ਕੇ ਪੁਨੀਤ ਕਹਤੇ ਓਟ, ਸਤਿਗੁਰ ਰਖਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ
ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ
ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਤਾਰਨਹਾਰ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਗੁਰਮੀਤ ਸਿੰਘ ਜੀ ਨੰਬਰਦਾਰ, ਜੋ ਬਲਾਕ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਮਨ ਦੇ ਵਿੱਚ ਵੀ ਨਗਰ ਦੀ ਸੇਵਾ ਕਰਨਾ, ਇਲਾਕੇ ਦੀ ਸੇਵਾ ਕਰਨਾ ਇੱਕ ਜਨੂੰਨ ਆ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਗੋਰਾ ਸਿੰਘਾਂ ਨੇ ਤੇ ਸਰਦਾਰ ਗੁਰਮੀਤ ਸਿੰਘ ਨੰਬਰਦਾਰ ਨੇ ਉਦੋਂ ਦੋ ਸਾਲ ਨਗਰ ਦਾ ਬਹੁਤ ਕੰਮ ਕੀਤਾ। ਨੌਵਾਂ ਆਪਣੇ ਸਹੁਰਿਆਂ ਨੂੰ ਆਪਣਾ ਪਿਓ ਬਣਾ ਕੇ ਸੇਵਾ ਕਰਦੀਆਂ, ਜਿਵੇਂ ਕਿ ਸਰਦਾਰ ਜੋਰਾ ਸਿੰਘ ਨੰਬਰਦਾਰ ਦੀ ਨੂੰਹ ਪਵਨ ਰਮਨਪ੍ਰੀਤ ਕੌਰ ਨੇ ਆਪਣੀ ਸੇਵਾ ਕੀਤੀ ਆ ਆਪਣੇ ਸਹੁਰੇ ਦੀ। ਸਹੁਰੇ ਜਿਹੜੇ ਹੁੰਦੇ ਆ, ਉਹ ਨੌਵਾਂ ਦੇ ਪਿਓ ਹੀ ਹੁੰਦੇ ਆ, ਮਾਈ ਬਾਪ ਹੀ ਹੁੰਦੇ ਆ। ਪਰ ਇਸ ਯੁੱਗ ਦੇ ਵਿੱਚ ਆਪਾਂ ਸਾਰੇ ਜਾਣਦੇ ਹੀ ਆ ਕਿ ਸਿਸਟਮ ਕਿਵੇਂ ਚੱਲਦਾ। ਤਾਂ ਉਹਨੇ ਬਹੁਤ ਸੇਵਾ ਕੀਤੀ ਸਰਦਾਰ ਜੋਰਾ ਸਿੰਘ ਨੰਬਰਦਾਰ ਦੀ, ਆਪ ਨਿਭਾਉਣਾ ਉਹਨੇ, ਕਿਉਂਕਿ ਸਰਦਾਰ ਗੁਰਮੀਤ ਸਿੰਘ ਨੰਬਰਦਾਰ ਜਿੱਥੇ ਰਾਜਨੀਤੀ ਦੇ ਵਿੱਚ ਕੰਮ ਕਰਦਾ, ਉੱਥੇ ਖੇਤੀਬਾੜੀ 'ਚ ਵੀ ਕੰਮ ਕਰਦਾ। ਬੇਟਾ ਇਹਨਾਂ ਦਾ ਪੜ੍ਹ ਰਿਹਾ, ਤਾਂ ਉਹਨੇ ਸਾਰੀ ਸਾਂਭ ਸੰਭਾਲ ਸਰਦਾਰ ਜੋਰਾ ਸਿੰਘ ਨੰਬਰਦਾਰ ਦੀ ਉਹਨਾਂ ਦੀ ਨੂੰਹ ਨੇ, ਰਮਨਦੀਪ ਨੇ ਕੀਤੀ ਆ। ਤਾਂ ਮੈਂ ਸਮਝਦਾ ਕਿ ਇਹੋ ਜਿਹੀਆਂ ਲੜਕੀਆਂ ਵਿਰਲੇ ਪਰਿਵਾਰਾਂ ਦੇ ਵਿੱਚ ਹੀ ਆਉਂਦੀਆਂ, ਉਹਨਾਂ ਪਰਿਵਾਰਾਂ 'ਚ ਆਉਂਦੀਆਂ ਜਿਨ੍ਹਾਂ ਦੇ ਭਾਗ ਜਾਂ ਜਿਹੜੇ ਪਰਿਵਾਰਾਂ ਨੇ ਅੱਗੇ ਤਰੱਕੀ ਕਰਨੀ ਹੋਵੇ, ਉਸ ਪਰਿਵਾਰ ਦੇ ਵਿੱਚ ਇਹੋ ਜਿਹੀਆਂ ਨੌਹਾਂ ਜਿਹੜੀਆਂ ਉਹ ਆਉਂਦੀਆਂ।
ਅੱਜ ਅਸੀਂ ਬੜੇ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਵਾਸਤੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ, ਕਿਉਂਕਿ ਸਿਆਣੇ ਕਹਿੰਦੇ ਆ, ਖੁਸ਼ੀ ਵੰਡਿਆਂ ਖੁਸ਼ੀ ਵੱਧ ਜਾਂਦੀ ਹੈ ਤੇ ਦੁੱਖ ਵੰਡਿਆਂ ਦੁੱਖ ਘਟ ਜਾਂਦਾ। ਤੁਸੀਂ ਬੜੀ ਵੱਡੀ ਗਿਣਤੀ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਸਾਡੇ ਹਲਕਾ ਵਿਧਾਇਕ ਸਰਦਾਰ ਕੁਲਤਾਰ ਸਿੰਘ ਸੰਧਵਾਂ, ਮਾਨਯੋਗ ਸਪੀਕਰ ਸਾਹਿਬ, ਉਹਨਾਂ ਨੇ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਵਾਸਤੇ ਆਉਣਾ ਸੀ, ਪਰ ਉਹ ਅਮਰੀਕਾ ਗਏ ਹੋਣ ਕਰਕੇ ਇੱਥੇ ਪਹੁੰਚ ਨਹੀਂ ਸਕੇ। ਉਹਨਾਂ ਨੇ ਸਪੈਸ਼ਲੀ ਮੇਰੀ ਡਿਊਟੀ ਲਾਈ ਤੇ ਉਚੇਚੇ ਤੌਰ ਤੇ ਮੈਨੂੰ ਪਹੁੰਚਣ ਵਾਸਤੇ ਉਹਨਾਂ ਨੇ ਕਿਹਾ। ਮੈਂ ਉਹਨਾਂ ਵੱਲੋਂ ਤੁਹਾਡੀ ਤੁਹਾਡੇ ਚਰਨਾਂ ਦੇ ਵਿੱਚ ਉਹਨਾਂ ਦੀ ਹਾਜ਼ਰੀ ਵੀ ਲਵਾਉਂਦਾ ਤੇ ਬਾਪੂ ਜੀ ਨੂੰ ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ। ਉਹਨਾਂ ਨੇ ਸ਼ੋਕ ਮਤਾ ਭੇਜਿਆ ਸਪੀਕਰ ਸਾਹਿਬ ਨੇ ਪਰਿਵਾਰ ਨੂੰ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ। ਮਾਤਾ ਜੀ ਚਲੇ ਗਏ ਤੇ ਹੁਣ ਬਾਪੂ ਜੀ ਚਲੇ ਗਏ, ਤੇ ਜਦੋਂ ਮਾਪਿਆਂ ਦਾ ਸਿਰ ਤੋਂ ਸਾਇਆ ਉੱਠ ਜਾਂਦਾ ਤਾਂ ਬੱਚਿਆਂ ਵਾਸਤੇ ਇਦੂੰ ਵੱਡਾ ਕੋਈ ਦੁੱਖ ਹੋ ਨਹੀਂ ਸਕਦਾ। ਸਾਡੇ ਵੀਰ ਗੁਰਵੀਰ ਸਿੰਘ, ਜਿਹੜੇ ਕਿ ਸਾਡੇ ਸਰਕਲ ਇੰਚਾਰਜ ਆਮ ਆਦਮੀ ਪਾਰਟੀ ਦੇ, ਜਦੋਂ ਦੀ ਵੀ ਸਾਡੀ ਪਾਰਟੀ ਹੋਂਦ ਵਿੱਚ ਆਈ ਹੈ, ਹਮੇਸ਼ਾ ਸਾਡੇ ਨਾਲ ਇਹ ਪਰਿਵਾਰ ਮੋਢੇ ਨਾਲ ਮੋਢਾ ਲਾ ਕੇ ਖੜਿਆ। ਤੇ ਅਸੀਂ ਵੀ ਅੱਜ, ਮੈਂ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਤੇ, ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਇਹਨਾਂ ਦੇ ਨਾਲ ਦੁੱਖ ਵਿੱਚ ਸ਼ਰੀਕ ਹਾਂ। ਜਿੱਥੇ ਵੀ ਸਾਡੀ ਜ਼ਰੂਰਤ ਇਹਨਾਂ ਦੇ ਪਰਿਵਾਰ ਨੂੰ ਪਊਗੀ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਹਾਂ।
ਸਾਰਿਆਂ ਦਾ ਹੀ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ। ਪਰਿਵਾਰ ਵੱਲੋਂ ਸਰਦਾਰ ਜੋਰਾ ਸਿੰਘ ਨੰਬਰਦਾਰ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਕੁਝ ਭੇਟਾ ਜਿਹੜੀ ਆ ਪਰਿਵਾਰ ਵੱਲੋਂ ਉਹ ਕੀਤੀ ਗਈ ਆ। ਗੁਰਦੁਆਰਾ ਸਾਹਿਬ ਵਾਸਤੇ ਇਕਵੰਜਾ ਸੌ ਰੁਪਈਆ ਉਹ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਉਹਨਾਂ ਦੇ ਮੈਂਬਰ ਹੋਣਗੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆ ਕੇ ਲੈ ਜਾਣ। ਮਲੇਰਕੋਟਲਾ ਜੋ ਆਪਣੇ ਬਾਬੇ ਦੀ ਜਗ੍ਹਾ, ਉਹਦੇ ਵਾਸਤੇ ਇੱਕੀ ਸੌ ਰੁਪਈਆ ਪਰਿਵਾਰ ਵੱਲੋਂ ਦਿੱਤਾ ਗਿਆ, ਉਹ ਵੀ ਆ ਕੇ ਆਪਣਾ ਲੈ। ਧਰਮ ਸੁਦਾਗਰ ਬਸਤੀ ਜੋ ਮਟੀਲੀ ਵਾਲੀ ਬਸਤੀ ਹੈ, ਉਹਦੇ ਵਾਸਤੇ ਵੀ ਪਰਿਵਾਰ ਵੱਲੋਂ ਇੱਕੀ ਸੌ ਰੁਪਈਆ ਜਿਹੜਾ ਦਾਨ ਵਜੋਂ ਦਿੱਤਾ ਗਿਆ। ਬਾਬਾ ਵਾਲਮੀਕ ਧਰਮਸ਼ਾਲਾ, ਉਹਦੇ ਵਾਸਤੇ ਇੱਕੀ ਸੌ ਰੁਪਈਆ ਪਰਿਵਾਰ ਵੱਲੋਂ ਨੰਬਰਦਾਰ ਸਾਹਿਬ ਦੀ ਯਾਦ 'ਚ ਦਿੱਤਾ ਗਿਆ।
ਵੱਡਾ ਡੇਰਾ ਸਾਹਿਬ ਵਿਖੇ, ਵੱਡਾ ਡੇਰਾ ਕੋਟ ਸੁਖੀਆ ਜਿਹੜਾ ਦਾਣਾ ਮੰਡੀ ਕੋਲੇ ਆ ਵੱਡਾ ਡੇਰਾ ਆਪਣਾ, ਉਹਦੇ ਵਾਸਤੇ ਵੀ ਇੱਕੀ ਸੌ ਰੁਪਈਆ ਪਰਿਵਾਰ ਵੱਲੋਂ ਦਿੱਤਾ ਗਿਆ। ਛੋਟਾ ਡੇਰਾ ਜਿਹੜਾ ਸੰਤ ਬਾਬਾ ਹਰਕਾ ਦਾਸ ਦਾ ਜਿੱਥੇ ਗਊਸ਼ਾਲਾ, ਉਸ ਡੇਰੇ ਵਾਸਤੇ ਵੀ ਪਰਿਵਾਰ ਵੱਲੋਂ ਇੱਕੀ ਸੌ ਰੁਪਈਆ ਜਿਹੜਾ ਉਹ ਦਾਨ ਵਜੋਂ ਦਿੱਤਾ ਗਿਆ। ਰਾਜ ਥਾਪਰ ਜੋ ਸਕੂਲ ਦੇ ਚੇਅਰਮੈਨ ਨੇ, ਡਾਇਰੈਕਟਰ ਨੇ, ਔਰ T S U sub division committee Faridkot, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਇਕਬਾਲ ਸਿੰਘ ਆ, ਉਹਨਾਂ ਵੱਲੋਂ ਸ਼ੋਕ ਮਤਾ ਆਇਆ। T S U division committee Faridkot, Ranjit Singh ਜੋ ਡਿਵੀਜ਼ਨ ਪ੍ਰਧਾਨ ਨੇ ਫਰੀਦਕੋਟ ਦੇ, ਉਹਨਾਂ ਵੱਲੋਂ ਸ਼ੋਕ ਮਤਾ ਆਇਆ। ਬਿਜਲੀ ਬੋਰਡ ਔਰ ਵੱਖ-ਵੱਖ ਮਹਿਕਮਿਆਂ ਵੱਲੋਂ ਸ਼ੋਕ ਮਤੇ ਆਏ ਆ।